ਸਾਡੇ ਪੰਜਾਬ ਨੂੰ, ਸਾਡੀ ਜਵਾਨੀ ਨੂੰ ਨਸ਼ਿਆਂ ਨੁਸ਼ਿਆਂ ਵੱਲ ਧੱਕਦਾ ਹੈ ਜਾਂ ਗਲਤ ਕੰਮਾਂ 'ਚ ਪਾਉਂਦਾ, ਉਹ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ, ਉਹ ਤੇ ਕੋਈ ਸਿਫਾਰਿਸ਼ ਨਹੀਂ ਮੰਨੀ ਜਾਊਗੀ। ਜਿੱਦੇ ਸਬੂਤ ਮਿਲ ਗਏ, ਪਰਚਾ ਕਰਕੇ ਜਿਹੜੀ ਉਹਨੂੰ ਨੇੜੇ ਤੇੜੇ ਜੇਲ੍ਹ ਮਿਲਦੀ ਹੈ, ਉੱਥੇ ਉਹਨੂੰ ਛੱਡ ਆਵਾਂਗੇ ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਹੈ, ਉਹੀ ਉਹਨਾਂ ਨੂੰ ਮਿਲੂਗਾ। ਚੁੱਲ੍ਹੇ ਬਣਦੀ ਉਹ ਖਾਣੀ ਪਊਗੀ। ਇਹ ਨਹੀਂ ਹੈਗਾ ਵੀ ਉੱਥੇ ਪੀਜੇ ਬਰਗਰ ਮੰਗਣ ਸਾਥੋਂ ਉਹ, ਜਾਂ ਪਾਸਤੇ ਜਾਂ ਗਾਰਲਿਕ ਬ੍ਰੈਡ ਮੰਗਣ, ਇਹ ਨਹੀਂ ਮਿਲਦਾ। ਜੇ ਮੈਨਿਊ ਪਤਾ ਕਰਨਾ ਵੀ ਕੀ ਮਿਲਦਾ, ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਭੇ ਜਾਏ ਹੋ, ਸਾਰਾ ਪਤਾ ਲੱਗ ਜੂਗਾ ਵੀ ਕੀ ਕੀ ਮਿਲਦਾ ਹੈ। ਵੈਸੇ ਕਾ ਗੇੜਾ ਮਾਰਨ ਆਏ ਸੀ, ਬਸ ਕੀ ਹਾਲ ਚਾਲ ਹੈ ਦੇਖਣੇ ਸੀ ਬਸ। ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ, ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ, ਨਸ਼ਿਆਂ 'ਚ ਸਾਡੇ ਮੁੰਡੇ ਲਾਏ, ਸੱਥਰ ਵਿਛਾਏ, ਉਹਨਾਂ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ। ਦੁਬਾਰਾ ਪੰਜਾਬ ਨੂੰ ਅਸੀਂ ਹੱਸਦਾ ਖੇਡਦਾ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ 'ਚੋਂ ਸਵੇਰੇ ਸ਼ਾਮ ਬੋਲੀ ਜਾਂਦੀ ਹੈ ਜੀ। ਇਦੋਂ ਵੱਡੀ ਕੌਮ ਹੋ ਜਾਊਗੀ ਜਿਹੜੀ ਪੂਰੀ ਦੁਨੀਆ ਦਾ ਭਲਾ ਮੰਗੀ ਜਾਂਦੀ ਹੈ, ਤੇ ਸਾਨੂੰ ਹੀ ਬਰਬਾਦ ਕਰੀ ਜਾਂਦੇ ਯਾਰ ਉਹ ਆਪਦੇ ਲਾਲਚਾਂ ਪਿੱਛੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਮੈਨੂੰ ਬੜਾ ਚੰਗਾ ਲੱਗਿਆ, ਕਿਉਂਕਿ ਆਮ ਤੌਰ ਤੇ ਮੁੱਖ ਮੰਤਰੀ ਨੂੰ ਨਾ ਕਹਿੰਦੇ ਨੇ ਇਹ ਤਾਂ ਪ੍ਰੋਗਰਾਮ ਛੋਟਾ ਹੈ ਜੀ, ਤੁਹਾਡੇ ਪੱਧਰ ਦਾ ਨਹੀਂ ਹੈਗਾ। ਮੈਂ ਕਹਾਂ ਜਿੱਥੇ ਮਰਜ਼ੀ ਲੈ ਜਾਓ, ਮੈਨੂੰ ਤਾਂ ਚਾਹੇ 50 ਬੰਦਿਆਂ 'ਚ ਲੈ ਜਾਓ, ਪੱਧਰ ਆਪੇ ਹੀ ਬਣ ਜਾਂਦਾ ਹੁੰਦਾ। ਤੁਸੀਂ ਜਾਓ ਤਾਂ ਸਹੀ ਉਹਨਾਂ ਕੋਲੇ, ਲੋਕਾਂ ਕੋਲੇ। ਪਹਿਲਾਂ ਵਾਲੇ ਗਏ ਹੀ ਨਹੀਂ ਜੀ, ਉਹਨਾਂ ਨੇ ਅੰਦਰੋਂ ਮਹਿਲਾਂ ਦੇ ਕੁੰਡੇ ਲਾ ਲਏ, ਕਹਿੰਦੇ ਲੋਕ ਨਾ ਆ ਜਾਣ। 4.75 ਸਾਲ ਬਾਅਦ ਉਹਨਾਂ ਦੇ ਅਫਸਰਾਂ ਨੇ ਕਿਹਾ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਵੋਟਾਂ ਆ ਗਈਆਂ। ਕਹਿੰਦੇ ਖੋਲੋ ਕੁੰਡੇ। ਕੁੰਡੇ ਤਾਂ ਖੋਲ ਲਏ ਪਰ ਗੇਟ ਨਾ ਖੁੱਲਣ, ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਬਾਅਦ ਚ ਪਤਾ ਲੱਗਿਆ ਲੋਕ ਬਾਹਰੋਂ ਲਾ ਗਏ, ਕਹਿੰਦੇ ਵੀ ਇੱਧਰ ਅੰਦਰ ਹੀ ਰਹੋ, ਹੁਣ ਬਾਹਰ ਨਾ ਆਇਓ ਬਸ ਫਿਰ। ਸੋ ਇਹ ਕੰਮ ਤਾਂ ਆਪਾਂ ਨਹੀਂ ਕਰਨਾ, ਆਪਾਂ ਤਾਂ ਤੁਹਾਡੇ ਚੋਂ ਹੀ ਨਿਕਲਿਆ, ਬੋਰਾਂ ਦੇ ਟੋਇਆਂ ਚੋਂ ਨਿਕਲਿਆ, ਪਿੰਡਾਂ ਚੋਂ। ਆਪਾਂ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ, ਰਿਸ਼ਤੇਦਾਰੀਆਂ ਆਪਣੀਆਂ ਸਾਂਝੀਆਂ ਨੇ, ਇੱਕੋ ਜਿਹੇ ਹੈਗੇ ਆ, ਸਮੱਸਿਆਵਾਂ ਵੀ ਇੱਕੋ ਜਿਹੀਆਂ ਨੇ, ਤੇ ਮਿਲ ਕੇ ਹੱਲ ਵੀ ਆਪਾਂ ਹੀ ਕਰ ਲਾਂਗੇ। ਬਹੁਤ ਬਹੁਤ ਧੰਨਵਾਦ।